ਸਤਿ ਸ਼੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਟੀਅਰ ਗੈਸ ਤੋਂ ਬਚਣ ਦੇ ਲਈ ਕਿਸਾਨਾਂ ਵੱਲੋਂ ਨਵਾਂ ਤਰੀਕਾ ਜਿਹੜਾ ਉਹ ਨਿਜਾਤ ਕੀਤਾ ਗਿਆ ਹੈ, ਨਵਾਂ ਤਰੀਕਾ ਅਮਲ 'ਚ ਲਿਆਂਦਾ ਗਿਆ। ਦੇਖ ਸਕਦੇ ਹੋ ਇਹ ਵੱਡੀ ਮਸ਼ੀਨ ਦੇਖ ਰਹੇ ਹੋ, ਇਹ ਖੇਤਾਂ 'ਚ ਸਪਰੇਅ ਕਰਨ ਵਾਲਾ ਪੰਪ ਹੈ, ਜੋ ਅਸੀਂ ਆਮ ਵੱਡੇ ਕਿਸਾਨ ਜਿਹੜੇ ਨੇ, ਜਿਨ੍ਹਾਂ ਕੋਲ ਪੈਲੀ ਜ਼ਿਆਦਾ, ਜਿਨ੍ਹਾਂ ਕੋਲ ਜ਼ਮੀਨ ਜ਼ਿਆਦਾ, ਤਾਂ ਉਹ ਇਸ ਦੇ ਨਾਲ ਖੇਤਾਂ ਦੇ ਵਿੱਚ ਦੂਰ ਤੱਕ ਜਾ ਕੇ ਸਪਰੇਅ ਕਰਦੇ ਨੇ। ਤਾਂ ਹੁਣ ਟੀਅਰ ਗੈਸ ਨੂੰ ਡਿਫਿਊਜ਼ ਕਿਵੇਂ ਕਰਨਾ ਹੈ, ਉਸ ਦਾ ਅਸਰ ਕਿਵੇਂ ਖਤਮ ਕਰਨਾ ਹੈ, ਤਾਂ ਹੁਣ ਇਸ ਦੇ ਵਿੱਚ ਪਾਣੀ ਭਰ ਕੇ ਇਸ ਨੂੰ ਅਮਲ 'ਚ ਲਿਆਂਦਾ ਜਾਊਗਾ ਕਿ ਦੂਰ ਤੇ ਇਸ ਤੋਂ ਪਾਣੀ ਸੁੱਟਿਆ ਜਾਵੇ ਤਾਂ ਕਿ ਗੈਸ ਤੋਂ ਬਚਿਆ ਜਾ ਸਕੇ। ਤਰੀਕਾ ਵਧੀਆ ਜੀ, ਵਧੀਆ ਵਧੀਆ। ਆ ਦੇਖੋ, ਇਹ ਮੈਂ ਦਿਖਾਇਆ ਤੁਹਾਨੂੰ, ਇਹ ਜਿਹੜੇ ਨੇ ਟਰੈਕਟਰ ਦੇ ਨਾਲ ਅਟੈਚ ਰਹੂਗਾ, ਜਿਸ ਦੇ ਚੱਲਦੇ ਹੋਏ ਸਪੀਡ ਹੈ ਜਿਹੜੀ ਇਹ ਵੀ ਵਧੂਗੀ। ਤਾਂ ਦੇਖੋ ਇਹ ਤਰੀਕਾ ਜਿਹੜਾ ਅਮਲ 'ਚ ਲਿਆਂਦਾ ਜਾ ਰਿਹਾ ਹੈ, ਕਾਰਗਰ ਸਾਬਤ ਹੋਊਗਾ?
ਦੇਖੋ, ਆਪਣੀ ਸੋਚ ਦੇ ਮੁਤਾਬਕ ਤਾਂ ਕਾਮਯਾਬ ਹੈ। ਬਾਕੀ ਮੌਕੇ ਉੱਪਰ ਦੇਖੋ।
ਖੇਤਾਂ 'ਚ ਸਪਰੇਅ ਕਰਦੇ ਹਾਂ ਆਪਾਂ ਇਹਦੇ ਨਾਲ, ਬਹੁਤ ਦੂਰ ਤੱਕ ਜਾਂਦਾ ਹੈ।
ਅੱਗ ਬੁਝਾ ਦਿੰਦੇ ਆ ਇਹਦੇ ਨਾਲ। ਇਹ ਤਾਂ ਇੱਕ ਛੋਟਾ ਜਿਹਾ ਹੀ ਹੈ। ਕੋਸ਼ਿਸ਼ ਤਾਂ ਕਰਾਂਗੇ, ਦੇਖੋ ਤੁਹਾਡੇ ਸਾਹਮਣੇ ਹੀ ਲੱਗੂਗਾ।
ਹੋਰ ਕੀ ਕੀ ਨਵੇਂ ਤਰੀਕੇ ਆ ਸਕਦੇ ਨੇ?
ਇਹ ਦੱਸੇ ਨਹੀਂ ਜਾਂਦੇ ਜੀ।
ਇਹ ਆਉਂਗੇ ਦੇਖੋ, ਜਦ ਆਊਗਾ ਫਿਰ ਦੇਖੋ।
ਹਾਂ, ਉਹ ਤੁਸੀਂ ਦੇਖੋਗੇ।
ਠੀਕ ਹੈ।
ਬਿਲਕੁਲ, ਦੇਖ ਸਕਦੇ ਹੋ ਵੱਡੀ ਤਾਦਾਦ ਦੇ ਵਿੱਚ ਜਿਹੜੇ ਨੇ ਇਸ ਵੇਲੇ ਕਿਸਾਨ ਐਕਸ਼ਨ 'ਚ ਨਜ਼ਰ ਆ ਰਹੇ ਨੇ। ਟੀਅਰ ਗੈਸ ਨੂੰ ਡਿਫਿਊਜ਼ ਕਿਵੇਂ ਕਰਨਾ ਹੈ, ਇਹ ਹੈ ਤਰੀਕਾ।